Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇਪ। ਸ਼੍ਰੀ fatehgarh sahib ਵਿਖੇ ਭਲਕੇ ਤੋਂ ਸ਼ਹੀਦੀ ਸਭਾ ਸ਼ੁਰੂ ਹੋਵੇਗੀ, ਪਰ ਜੇਕਰ ਸੰਗਤ ਦੀ ਗੱਲ ਕਰੀਏ ਤਾਂ ਸੰਗਤ ਅੱਜ 25 ਤਰੀਕ ਆ, ਅੱਜ ਵੀ ਵੱਡੀ ਗਿਣਤੀ ਦੇ ਵਿੱਚ ਸ਼੍ਰੀ fatehgarh sahib ਵਿਖੇ ਪਹੁੰਚ ਚੁੱਕੀ ਆ। ਇਸ ਤੋਂ ਪਿਛਲੇ ਦਿਨਾਂ ਦੀ ਜੇਕਰ ਗੱਲ ਕਰੀਏ ਤਾਂ ਤਕਰੀਬਨ ਹਫ਼ਤਾ ਹੋ ਚੁੱਕਿਆ, ਸੰਗਤ ਰੋਜ਼ ਹੀ ਇੱਥੇ ਵੱਧ ਰਹੀ ਆ। ਪਰ ਇੱਕ ਅਜਿਹੇ ਸ਼ਖਸ ਨਾਲ ਅੱਜ ਮੈਂ ਤੁਹਾਨੂੰ ਮਿਲਵਾਉਣਾ, ਮੇਰੇ ਨਾਲ ਵੀਰ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਵੀਲ ਚੇਅਰ ਦੇ ਉੱਪਰ ਆ, ਵੀਰ ਤੋਂ ਬੋਲ ਵੀ ਨਹੀਂ ਹੁੰਦਾ, ਪਰ ਆ ਵੀਰ ਦੇ ਨਾਲ ਆਈ ਸੰਗਤ ਹੈ। ਇਹ ਦੱਸਦੇ ਕਿ ਬਠਿੰਡੇ ਤੋਂ ਆਏ ਨੇ, ਦਮਦਮਾ ਸਾਹਿਬ ਤੋਂ ਆਏ ਨੇ, ਉੱਥੇ ਨਜ਼ਦੀਕ ਇਹਨਾਂ ਦਾ ਪਿੰਡ ਪੈਂਦਾ, ਉਸ ਪਿੰਡ ਤੋਂ ਆਏ ਨੇ। ਪਰ ਵੀਰ ਉਹਨਾਂ ਦਾ ਕਹਿਣਾ ਕਿ ਉਹ ਇਸ ਵੀਰ ਦੇ ਵਜ੍ਹਾ ਦੇ ਨਾਲ ਆਏ ਨੇ। ਆਪਾਂ ਗੱਲਬਾਤ ਕਰਦੇ ਹਾਂ ਕਿਉਂਕਿ ਵੱਖਰੀ ਜਿਹੀ ਮਿਸਾਲ ਇੱਕ ਦੇਖਣ ਨੂੰ ਮਿਲੀ ਆ। ਵੀਰੇ, ਵੀਰ ਬੋਲ ਸਕਦੇ ਜਾਂ ਨਹੀਂ?
ਬੋਲ ਸਕਦੇ ਆ ਜੀ, ਥੋੜਾ ਬੋਲਦੇ ਆ।
ਵੀਰੇ, ਨਾਮ ਦੱਸਿਓ ਆਪਣਾ, ਕੀ ਹੈ ਤੁਹਾਡਾ?
ਠੀਕ ਹੈ।
ਕੀ ਨਾਮ ਦੱਸਿਆ?
ਸੀਰਾ।
ਸੀਰਾ। ਅੱਛਾ ਵੀਰੇ, ਮੈਂ ਸੁਣਿਆ ਤੁਸੀਂ ਸਾਰੇ ਬੰਦਿਆਂ ਨੂੰ ਲੈ ਕੇ ਆਏ ਹੋ, ਸੱਚ ਹੈ ਗੱਲ?
ਹਾਂਜੀ।
ਅੱਛਾ, ਤੁਸੀਂ ਇੱਥੇ ਆਏ ਹੋ, ਆਉਣ ਦਾ ਕਾਰਨ ਕੀ ਹੈ?
ਬੋਲ।
ਦੱਸੋ ਕੀ ਕਹਿਣਾ ਚਾਹੁੰਦੇ, ਇੱਥੇ ਆਏ ਹੋ?
ਮਨ ਸਾਦਾ।
ਅੱਛਾ, ਤੁਹਾਨੂੰ ਪਤਾ ਵੀ ਇੱਥੇ ਕੀ ਇਤਿਹਾਸ ਜੁੜਿਆ ਹੈ, ਪਤਾ ਇਸ ਚੀਜ਼ ਦਾ ਪਤਾ ਵਾ?
ਹਾਂ।
ਅੱਛਾ ਵੀਰੇ, ਮੈਨੂੰ ਲੱਗਦਾ ਵੀਰ ਤੋਂ ਥੋੜਾ ਜਿਹਾ ਬੋਲਣ ਦੇ ਵਿੱਚ ਦਿੱਕਤ ਆਉਂਦੀ ਹੈ ਨਾ। ਅੱਛਾ, ਤੁਸੀਂ ਜਿਵੇਂ ਦੱਸਿਆ ਵਾ, ਵੀਰ ਨੇ ਕਿਹਾ, ਤੁਸੀਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਜਦੋਂ ਕਿ ਵੀਰ ਦੇ ਕਰਕੇ ਇੱਥੇ ਆਏ ਹੋ, ਇਹ ਕੀ ਸਪੈਸ਼ਲ ਵੀਰ ਤੁਹਾਨੂੰ ਲੈ ਕੇ ਆਇਆ ਜਾਂ ਕਿੱਦਾਂ ਇਹ ਸਬੱਬ ਬਣਿਆ ਵਾ?
ਹਾਂਜੀ ਹਾਂਜੀ। ਹਾਂ, ਨਹੀਂ ਜੀ, ਇਹ ਸਪੈਸ਼ਲ ਆਪਦਾ ਟਰੈਕਟਰ ਲੈ ਕੇ ਆਇਆ ਜੀ।
ਅੱਛਾ ਜੀ,
ਹਾਂ, ਸਾਰਾ ਖਰਚਾ ਪੱਠਾ ਕਹਿੰਦਾ ਜੀ ਮੈਂ ਕਰੂੰਗਾ, ਤੁਸੀਂ ਮੇਰੇ ਨਾਲ ਜਾਣਾ ਸੰਗਤ ਨੇ।
ਅੱਛਾ
ਹਾਂ, 2 ਮਹੀਨੇ ਪਹਿਲਾਂ ਦਾ ਤਿਆਰੀਆਂ ਕਰੀ ਜਾਂਦਾ ਜੀ ਵੀ ਆਪਾਂ fatehgarh sahib ਚੱਲਾਂਗੇ ਜੀ ਸ਼ਹੀਦੀ ਦਿਹਾੜੇ ਤੇ ਜੀ।
ਅੱਛਾ, ਵੀਰ ਨੂੰ ਜਿਵੇਂ ਇਹ ਪਹਿਲੀ ਵਾਰ ਮੈਨੂੰ ਲੱਗਦਾ ਆਏ ਨੇ ਇੱਥੇ ਸ਼ਾਇਦ, ਹੈ ਨਾ?
ਹਾਂ, ਪਹਿਲੀ ਵਾਰ ਆਇਆ ਜੀ।
ਤਾਂ ਫਿਰ ਇਹ ਇਤਿਹਾਸ ਦੇ ਬਾਰੇ ਪਹਿਲਾਂ ਦੱਸਿਆ ਹੋਵੇਗਾ ਕਿੱਦਾਂ ਇਹ।
ਨਹੀਂ, ਇਹ ਪੜ੍ਹੇ ਇਹੋ ਜਿਹਾ ਨਹੀਂ ਜੀ, ਇਹ ਪੜ੍ਹੇ ਲਿਖੇ ਹੈ। ਹਾਂ, 10ਵੀਂ ਕਲਾਸ ਤਾਈਂ ਇਹ ਸਕੂਲ ਵੀ ਗਏ ਹੈ ਜੀ।
ਅੱਛਾ ਜੀ, ਅੱਛਾ, ਤਾਂ ਫਿਰ ਇਹ ਜੋ ਹੈਂਡੀਕੈਪ ਨੇ ਵੀਰ ਜਿੱਦਾਂ ਨਾ, ਇਹ ਬਚਪਨ ਤੋਂ ਨੇ ਜਾਂ ਉਸ ਤੋਂ ਬਾਅਦ ਕੀ ਇਨਸੀਡੈਂਟ ਹੋਇਆ ਵਾ?
ਹਾਂ, ਸਕੂਲ ਜਾਂਦੇ ਰਹੇ ਹੈ ਜੀ 10ਵੀਂ ਕਲਾਸ ਤਾਈਂ। ਨਹੀਂ, ਇਹ ਬਚਪਨ ਤੋਂ ਹੈ ਜੀ।
ਅੱਛਾ ਜੀ,
ਹਾਂ, ਇਹ ਬਚਪਨ ਤੋਂ ਇਸੇ ਉਸ ਤੇ ਪਹਿਲਾਂ ਤਾਂ ਤੁਰ ਲੈਂਦੇ ਸੀਗੇ ਜੀ, ਹੁਣ ਵਜਨ ਵਧਣਾ ਕਰਕੇ ਥੋੜਾ ਤੁਰਿਆ ਵੀ ਨਹੀਂ ਜਾਂਦਾ, ਹੱਥਾਂ ਤੋਂ ਵੀ ਪੈਰਾਂ ਤੋਂ ਵੀ ਕਮਜ਼ੋਰ ਹੈ ਜੀ ਇਹ।
ਅੱਛਾ ਜੀ, ਹਾਂ, ਮਤਲਬ ਕਿ ਤੁਰਨ ਤੋਂ ਦਿੱਕਤ ਆ, ਬੋਲਣ ਤੋਂ ਥੋੜੀ ਦਿੱਕਤ ਆ, ਉਦਾਂ ਪ੍ਰੋਪਰ ਸਮਝਦੇ ਆ, ਸਾਰੀ ਗੱਲ ਸਮਝਾ ਵੀ ਦਿੰਦੇ ਆ।
ਹਾਂ, ਦਿੱਕਤ, ਹਾਂ, ਸਾਰੀ ਗੱਲ ਸਮਝਦੇ ਆ ਜੀ, ਮੋਬਾਈਲ ਵੀ ਚਲਾਉਂਦੇ ਆ ਜੀ, ਸਾਰਾ ਚਲਾਉਂਦੇ ਆ, ਕਰਦੇ ਆ ਜੀ ਕਾਰੋਬਾਰ ਘਰ ਦਾ।
ਅੱਛਾ ਜੀ, ਅੱਛਾ ਵੀਰੇ, ਫਿਰ ਤੁਸੀਂ ਇੱਥੇ ਦੇ ਵੀਡੀਓ ਵਗੈਰਾ ਦੇਖਦੇ ਹੁੰਦੇ ਸੀ ਪਹਿਲਾਂ fatehgarh sahib ਦੀਆਂ ਵੀਡੀਓ ਵਗੈਰਾ, ਸੋਸ਼ਲ ਮੀਡੀਆ?
ਹਾਂਜੀ ਹਾਂਜੀ ਹਾਂਜੀ।
ਵੀਰਾ ਕਹਿੰਦਾ ਮੋਬਾਈਲ ਪੂਰਾ ਚਲਾਉਂਦਾ ਬਾਈ।
ਹਾਂਜੀ।
ਅੱਛਾ, ਫਿਰ ਇੱਥੇ ਆਏ ਹੋ, ਕਿਵੇਂ ਦਾ ਲੱਗ ਰਿਹਾ ਹੁਣ, ਕਿਵੇਂ ਮਹਿਸੂਸ ਹੁੰਦਾ ਮਨ ਨੂੰ?
ਠੀਕ ਹੈ ਜੀ।
ਵਧੀਆ ਲੱਗ ਰਿਹਾ?
ਹਾਂਜੀ।
ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਨਾ, ਤੁਸੀਂ ਵੀਲ ਚੇਅਰ ਦੇ ਉੱਪਰ ਆਏ, ਆਉਣਾ ਵੀ ਮੁਸ਼ਕਲ ਆ, ਫਿਰ ਇੱਥੇ ਤੱਕ ਆਏ ਪਹੁੰਚੇ ਵੀਰ ਉਹਨਾਂ ਦੀ ਮਦਦ ਦੇ ਨਾਲ।
ਹਾਂਜੀ। ਹਾਂਜੀ। ਹਾਂਜੀ, ਇਹਦੀ ਮਦਦ ਕਰਦੇ ਮੇਰੇ ਸਾਰੇ।
ਹਾਂ, ਚੰਗਾ ਲੱਗਦਾ ਜਦੋਂ ਵੀਰ ਹੁਣੀ ਮਦਦ ਕਰਦੇ ਆ ਫਿਰ ਏਦਾਂ।
ਹਾਂਜੀ।
ਅੱਛਾ ਵੀਰੇ, ਤੁਸੀਂ ਮੈਨੂੰ ਇੱਕ ਵਾਰ ਜ਼ਰੂਰ ਆਪਣਾ ਪਿੰਡ ਦੱਸੋ ਨਾ, ਮੈਂ ਜਿਵੇਂ ਜ਼ਿਕਰ ਕੀਤਾ ਬਠਿੰਡਾ ਸਾਈਡ ਤੋਂ ਤੁਸੀਂ ਆਏ ਹੋ, ਕਿੰਨੀ ਕੁ ਦੂਰੋਂ ਆਏ ਹੋ ਜੀ, ਕਿੰਨੀ ਕੁ ਬਾਟ ਪਈ ਹੈ ਇੱਥੇ ਤੱਕ?
ਸਾਡਾ ਪਿੰਡ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਤੋਂ 5 ਕਿਲੋਮੀਟਰ ਦੂਰ ਭਾਗੀ ਬਾਂਦਰ ਪਿੰਡ ਹੈ ਜੀ ਸਾਡਾ।
ਅੱਛਾ ਜੀ।
ਹਾਂਜੀ, ਅਸੀਂ ਸਪੈਸ਼ਲ ਟਰੈਕਟਰ ਟਰਾਲਾ ਲੈ ਕੇ ਆਏ ਹਾਂ ਜੀ।
ਅੱਛਾ ਵੀਰੇ, ਅੱਜ ਆਏ ਹੋ ਜੀ ਪਹਿਲੇ ਦਿਨ ਜਾਂ ਇਸ ਤੋਂ ਪਹਿਲਾਂ ਦੇ ਆਏ ਹੋਏ?
ਹਾਂ, ਨਹੀਂ, ਅੱਜ ਪਹਿਲੇ ਦਿਨ ਹੀ ਆਏ ਹਾਂ ਜੀ।
ਅੱਛਾ ਜੀ, ਤਾਂ ਕਿੰਨੇ ਦਿਨ ਇੱਥੇ ਰੁਕਣਾ ਜੀ ਫਿਰ ਤੋਂ?
ਹਾਂਜੀ, ਅਸੀਂ 4 ਦਿਨ ਰੁਕਾਂਗੇ ਜੀ, ਭੋਗ ਪਏ ਤੋਂ ਬਾਅਦ ਚੱਲਾਂਗੇ ਜੀ ਅਸੀਂ ਪਿੰਡ ਨੂੰ ਜੀ।
ਹਾਂ। ਅੱਛਾ ਫਿਰ ਵੀਰ ਦੀ ਜੇ ਗੱਲ ਕਰੀਏ ਤਾਂ ਥੋੜਾ ਬਹੁਤਾ ਮੁਸ਼ਕਲ ਸਾਂਭ ਸੰਭਾਲ ਵੀ ਕਰਨੀ ਪੈਂਦੀ, ਇਹ ਵੀ ਇੱਕ ਜ਼ਿੰਮੇਵਾਰੀ ਵਾਲਾ ਕੰਮ ਹੋ ਜਾਂਦਾ ਵਾ ਨਾ।
ਹਾਂ, ਜ਼ਿੰਮੇਵਾਰੀ ਹੈ।
ਤਾਂ ਜਿਵੇਂ ਵੀਰ ਨੇ ਤਿਆਰ ਕੀਤਾ, ਫਿਰ ਤੁਸੀਂ ਪਹਿਲੇ ਬੋਲ ਮੰਨੇ ਜਾਂ ਤੁਹਾਡਾ ਫਿਰ ਮਨ ਸਬੱਬ ਕਿਵੇਂ ਬਣਿਆ ਇੱਥੇ ਤੱਕ ਆਉਣ ਦਾ ਜੀ?
ਅਸੀਂ ਜੀ ਵੀਰ ਮੰਨ ਕੇ ਚੱਲੋ ਜੀ ਸਾਡੇ ਨਾਲ ਰਹਿੰਦਾ, ਮੋਹ ਪ੍ਰੇਮ ਹੈ ਜੀ ਪਹਿਲੇ ਦਿਨ ਤੋਂ ਸਾਡੇ ਨਾਲ। ਜਿੱਧਰ ਇਹ ਕਹਿ ਦਿੰਦਾ ਹੈ ਫਿਰ ਜਾਣਾ ਪੈਂਦਾ ਸਾਨੂੰ ਵੀ ਨਾਲ।
ਅੱਛਾ ਜੀ।
ਹਾਂ, ਵੀ ਜਦੋਂ ਇਹਨੇ ਕਹਿਤਾ ਇਹਦੀ ਗੱਲ ਨਹੀਂ ਟਾਲੀ ਜਾਂਦੀ, ਹੋਰ ਬੰਦੇ ਦੀ ਗੱਲ ਟਾਲ ਦਗੇ ਟਾਲ ਦਗੇ ਜੀ ਕੋਈ।
ਅੱਛਾ, ਵੀਰ ਦੇ ਪਰਿਵਾਰ ਦੇ ਵਿੱਚੋਂ ਹੈ ਕੋਈ ਬੰਦਾ ਕੋਈ ਸਕੇ ਸੰਬੰਧੀ ਦੇ ਵਿੱਚ?
ਹਾਂ, ਇਹ ਵੀ ਇਹਦਾ ਭਾਈ ਹੈ ਜੀ।
ਅੱਛਾ ਵੀਰੇ, ਤੁਹਾਡੇ ਸਕੇ ਬ੍ਰਦਰ ਨੇ ਜੀ?
ਹਾਂ ਬਾਈ ਸਰ।
ਅੱਛਾ ਵੀਰੇ, ਜਿਵੇਂ ਦੱਸਿਆ ਕਿ ਵੀਰ ਦੀ ਫਰਮਾਇਸ਼ ਤੇ ਹੈ ਨਾ, ਮਤਲਬ ਕਿ ਵੀਰ ਚਾਹੁੰਦੇ ਸੀਗੇ ਇੱਥੇ ਤੱਕ ਆਉਣਾ ਵਾ ਨਾ, ਕਿ fatehgarh sahib ਜਾਈਏ, ਨਤਮਸਤਕ ਹੋਈਏ, ਤਾਂ ਬਾਕੀਆਂ ਦੇ ਮਨ ਦੇ ਵਿੱਚ ਨਹੀਂ ਸੀ ਪਹਿਲਾਂ ਇਹ, ਜਾਂ ਬਾਈ ਨੇ ਜਦੋਂ ਕਿਹਾ ਸਾਰਿਆਂ ਨੇ ਫੇਰ ਹੀ ਆਇਆ ਕਿ ਯਾਰ ਜਾਣਾ ਚਾਹੀਦਾ ਏਦਾਂ?
ਇਹੀ ਤਿਆਰ ਕਰਦਾ ਜੀ ਸਾਰਿਆਂ ਨੂੰ।
ਅੱਛਾ ਜੀ।
ਹਾਂਜੀ।
ਤਾਂ ਟੋਕਿਆ ਨਹੀਂ ਪਹਿਲਾਂ ਹੁੰਦਾ ਨਾ ਕਿ ਯਾਰ ਤੇਰੇ ਤੋਂ ਤੁਰ ਨਹੀਂ ਹੁੰਦਾ, ਹਮੇਸ਼ਾ ਇਹ ਚੀਜ਼ ਹੁੰਦੀ ਆ। ਆਪਾਂ ਹਮੇਸ਼ਾ ਕਹਿੰਦੇ ਆ ਯਾਰ ਜੇ ਕੋਈ ਬੱਚਾ ਉਹਨਾਂ ਨੂੰ ਕਹਿੰਦਾ ਯਾਰ ਤੂੰ ਤੰਗ ਕਰੇਗਾ, ਜਾਂ ਵੀ ਵੀਰ ਦੀ ਗੱਲ ਮੈਂ ਕਰਾਂ, ਚਲੋ ਇੱਕ ਪ੍ਰਮਾਤਮਾ ਕਹਿ ਸਕਦਾ ਕਿ ਹੁਣ ਇਹਨਾਂ ਨੂੰ ਇੱਕ ਦੁੱਖ ਜ਼ਰੂਰ ਹੈ ਇਸ ਚੀਜ਼ ਦਾ ਨਾ, ਪਰ ਜਿਵੇਂ ਵੀਰ ਨੇ ਕਿਹਾ ਹੋਏਗਾ ਫਿਰ ਤੁਸੀਂ ਵੀ ਕਿਹਾ ਕਿ ਯਾਰ ਲਿਆਣਾ ਔਖਾ, ਇੰਨਾ ਇਕੱਠ ਹੈ, ਫਿਰ ਮਨ 'ਚ ਕਿਹੜਾ ਜਵਾਬ ਦਿੱਤਾ ਸੀ ਵੀਰ ਨੂੰ ਕਿ ਨਹੀਂ?
ਨਹੀਂ ਬਾਈ, ਕੋਈ ਜਵਾਬ ਨਹੀਂ, ਇਹਨੂੰ
ਹਾਂ
ਇਹ ਸਾਡੇ ਨਾਲ ਜੀ ਮੰਨ ਕੇ ਚੱਲੋ ਜਿਵੇਂ ਸਾਡੇ ਤਖਤ ਸ੍ਰੀ ਦਮਦਮਾ ਸਾਹਿਬ ਵਿਸਾਖੀ ਦਾ ਮੇਲਾ ਲੱਗਦਾ ਜੀ
ਜਵਾਬ ਨਹੀਂ।
ਠੀਕ ਠੀਕ।
3 ਦਿਨ ਜੀ, ਇਹ ਸਾਡੇ ਨਾਲ ਹੀ ਰਹਿੰਦੇ ਆ।
ਅੱਛਾ ਜੀ।
ਜਿਵੇਂ ਲੋਹੜੀ ਦਾ ਮੇਲਾ ਹੋ ਗਿਆ ਜੀ ਮੁਕਤਸਰ ਦਾ, ਸਾਰੇ ਕਿਤੇ ਅਸੀਂ ਨਾਲ ਹੀ ਜਾਂਦੇ ਆ ਜੀ ਇਕੱਠੇ।
ਅੱਛਾ ਜੀ,
ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ 7, 8, 10 ਬੰਦੇ ਨਾਲ ਹੁੰਨੇ ਆ, ਬਾਰੀ ਨਾਲ ਹੈਲਪ ਕਰਦੇ ਆ ਜੀ ਇਹਦੀ।
ਠੀਕ।
ਹਾਂ,
ਅੱਛਾ ਵੀਰੇ, ਇੱਥੇ ਸੰਗਤ ਦੀ ਜੇਕਰ ਗੱਲ ਕਰਾਂ, ਬਹੁਤ ਵੱਡੀ ਗਿਣਤੀ ਸੰਗਤ ਅੱਜ ਪਹੁੰਚੀ ਹੋਈ ਹੈ ਨਾ। ਸਭਾ ਕੱਲ ਤੋਂ ਸ਼ੁਰੂ ਹੋਣੀ ਆ, ਪਰ ਸੰਗਤ ਮੈਨੂੰ ਲੱਗਦਾ ਪਿਛਲੇ ਹਫ਼ਤੇ ਤੋਂ ਹੀ ਇੰਨੀ ਜ਼ਿਆਦਾ ਇਕੱਠ ਅਸੀਂ ਦੇਖ ਰਹੇ ਹਾਂ। ਅਸੀਂ ਕੱਲ ਵੀ ਦੇਖਿਆ ਤਾਂ ਕੱਲ ਵੀ ਇੰਨੀ ਵੱਡੀ ਗਿਣਤੀ 'ਚ ਲੋਕ ਇੱਥੇ ਆਏ ਹੋਏ ਸੀ। ਤਾਂ ਜਦੋਂ ਸੰਗਤ ਦੇ ਵਿੱਚ ਆਉਂਦੇ ਹੋ ਫਿਰ ਇੱਥੇ ਆ ਕੇ ਮਨ ਨੂੰ ਇੱਕ ਵੱਖਰੀ ਜਿਹੀ ਜਿਹੜਾ ਫੀਲ ਹੁੰਦਾ ਨਾ, ਇੱਕ ਅਲੱਗ ਜਿਹਾ ਸਕੂਨ ਮਿਲਦਾ ਵਾ ਇੱਥੇ ਆ ਕੇ, ਤਾਂ ਫਿਰ ਉਹ ਫੀਲਿੰਗ ਆਉਂਦੀ ਆ।
ਸਕੂਨ ਮਿਲਦਾ ਹੈ, ਮਿਲਦਾ ਹੈ। ਹਾਂਜੀ ਹਾਂਜੀ ਹਾਂਜੀ,
ਤਾਂ ਜਦੋਂ ਪਹੁੰਚਦੇ ਹੋ ਇੱਥੇ ਆ ਕੇ ਸੇਵਾ ਕਰਦੇ ਆ ਰਹਿੰਦੇ ਆ ਆਪਾਂ, ਤਾਂ ਫਿਰ ਤੁਹਾਡੇ ਹਿਸਾਬ ਨਾਲ ਉਹ ਜਿਹੜੇ ਪਲ ਹੁੰਦੇ ਨੇ ਉਹ ਕਿੰਨੇ ਕੁ ਚੰਗੇ ਪਲ ਲੱਗਦੇ ਆ, ਉਸ ਟਾਈਮ ਦੇ ਉੱਤੇ ਕੀ ਕੁਝ ਮਹਿਸੂਸ ਹੁੰਦਾ?
ਬਹੁਤ ਵਧੀਆ ਜੀ। ਜਿੰਨਾ ਕਹਿ ਦਿਓ ਜੀ ਵੀ ਆਪ ਦੀ ਮੰਨ ਕੇ ਚੱਲੋ ਸਾਡੀ ਕੌਮ ਹੈ ਸਿੱਖ, ਸਿੱਖ ਕੌਮ ਹੈ।
ਹੂੰ
ਅਸੀਂ ਆਪਦੇ ਗੁਰੂਆਂ ਦੇ ਮੰਨ ਕੇ ਚੱਲੋ ਦਿਹਾੜੇ ਤੇ ਅਸੀਂ ਆਵਾਂਗੇ। ਕੁਝ ਸੋਸ਼ਲ ਮੀਡੀਆ ਦਾ ਕਰਕੇ ਜੀ ਵੀ ਜ਼ਿਆਦਾ ਨੌਲੇਜ ਮਿਲਦੀ ਹੈ ਇਸ ਗੱਲ ਦੀ, ਵੀ ਮੰਨ ਕੇ ਚੱਲੋ ਸੋਸ਼ਲ ਮੀਡੀਆ ਮੋਬਾਈਲ ਤੇ ਦੇਨੇ ਰਹਿੰਦੇ ਆ ਜੀ।
ਹੂੰ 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 ਹੂੰ
ਮੰਨ ਕੇ ਚੱਲੋ ਉਹ ਵੀ ਮੰਨ ਕੇ ਚੱਲੋ ਜਿੰਨਾ ਕੁ ਪੜ੍ਹੇ ਆ, ਜਿੰਨੇ ਕੁ ਸੋਝ ਹੈ ਜੀ, ਵੀ ਆਪਾਂ ਸਿੱਖ ਧਰਮ ਦੇ ਮੰਨ ਕੇ ਚੱਲੋ ਵਾਰਸ ਹੈ, ਆਪਾਂ ਨੂੰ ਆਉਣਾ ਜ਼ਰੂਰ ਚਾਹੀਦਾ ਜੀ ਇੱਥੇ।
ਹੂੰ। ਬਿਲਕੁਲ ਵੀਰੇ, ਤਾਂ ਬੜਾ ਚੰਗਾ ਲੱਗਿਆ ਜੀ ਤੁਹਾਡਾ ਉਪਰਾਲਾ, ਤੁਸੀਂ ਵੀਰ ਨੂੰ ਇੱਥੇ ਤੱਕ ਲੈ ਕੇ ਆਏ ਹੋ। ਮੈਨੂੰ ਲੱਗਦਾ ਬਹੁਤ ਸਾਰੇ ਲੋਕ ਅਜਿਹੇ ਆ ਜਿਹੜੇ ਤੁਰ ਫਿਰ ਸਕਦੇ ਆ ਨਾ, ਪ੍ਰਮਾਤਮਾ ਨੇ ਉਹਨਾਂ ਨੂੰ ਇਹ ਬਲ ਬਖਸ਼ਿਆ ਤੁਰਨ ਫਿਰਨ ਦਾ, ਪਰ ਬਹੁਤ ਸਾਰੇ ਲੋਕ ਅਜਿਹੇ ਆ ਜਿਹਨਾਂ ਤੋਂ ਆ ਨਹੀਂ ਹੁੰਦਾ ਨਾ, ਕੋਈ ਮਜਬੂਰੀਆਂ ਦੇ ਵਿੱਚ ਕੀ ਫਸੇ ਹੁੰਦੇ ਆ।
ਹਾਂ ਠੀਕ,
ਤਾਂ ਇਹ ਮੈਨੂੰ ਲੱਗਦਾ ਕਿ ਤੁਹਾਡੀ ਇਸ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਲੋਕਾਂ ਨੂੰ ਹੌਸਲਾ ਜਿਹਾ ਮਿਲੇਗਾ ਕਿ ਯਾਰ ਜਾਣਾ ਚਾਹੀਦਾ, ਜਦੋਂ ਇਹ ਵੀਰ ਇੱਥੇ ਆ ਸਕਦਾ, ਤੁਹਾਨੂੰ ਸਾਰਿਆਂ ਨੂੰ ਨਾਲ ਲਿਆ ਸਕਦਾ, ਤਾਂ ਸਾਨੂੰ ਵੀ ਜਾਣਾ ਚਾਹੀਦਾ, ਸਮਾਂ ਕੱਢਣਾ ਚਾਹੀਦਾ।
ਹਾਂ ਨਾਲ ਲਿਆ ਜਾਣਾ।
ਤਾਂ ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀ ਇਹ ਵੀਰ ਦੀ ਜਿਹੜੀ ਸਾਡੇ ਨਾਲ ਗੱਲਬਾਤ ਆ ਚੰਗੀ ਲੱਗੀ ਹੋਈ, ਕਿਉਂਕਿ ਇੱਕ ਬੜਾ ਵੱਡਾ ਵੱਖਰਾ ਜਿਹਾ ਇੱਕ ਚੀਜ਼ ਇੱਥੇ ਦੇਖਣ ਨੂੰ ਮਿਲੀ ਆ, ਕਿਉਂਕਿ ਅਕਸਰ ਆਪਾਂ ਜਦੋਂ ਤੁਰਨ ਫਿਰਨ ਦੇ ਸਮਰੱਥ ਵੀ ਹੁੰਦੇ ਆ ਤਾਂ ਅਕਸਰ ਅਸੀਂ ਬਹਾਨੇ ਜਿਹੇ ਲੱਭਦੇ ਆ ਕਿ ਯਾਰ ਤੁਰ ਕੇ ਜਾਣਾ ਪੈਣਾ ਨਾ, ਜਾ ਨਹੀਂ ਹੋਣਾ ਏਦਾਂ। ਪਰ ਵੀਰ ਦੇ ਵੱਲ ਦੇਖ ਕੇ ਮੈਨੂੰ ਲੱਗਦਾ ਕਿ ਇਹ ਸਾਰੇ ਜਿਹੜੇ ਗਿਲੇ ਸ਼ਿਕਵੇ ਆਪਾਂ ਕਹਿ ਸਕਦੇ ਆ ਜਾਂ ਬਹਾਨੇ ਆ, ਉਹ ਦੂਰ ਹੋ ਜਾਣੇ ਚਾਹੀਦੇ ਆ ਕਿ ਯਾਰ ਸੰਗਤ ਦੇ ਵਿੱਚ ਕਿਵੇਂ ਆਉਣਾ। ਇਹ ਵੀਰ ਸਭ ਤੋਂ ਵੱਡੀ ਉਦਾਹਰਨ ਹੈ ਕਿ ਕਿਵੇਂ ਅਸੀਂ ਕਿਸੇ ਆਪਣੇ ਸ਼ਹੀਦੀ ਸਥਾਨ ਦੇ ਉੱਪਰ ਆਉਣਾ, ਕਿਵੇਂ ਅਸੀਂ ਉੱਥੇ ਆ ਕੇ ਨਤਮਸਤਕ ਹੋਣਾ। ਤਾਂ ਜੇਕਰ ਕੋਈ ਮਨ ਦੇ ਵਿੱਚ ਤੁਹਾਡੇ ਸੁਝਾਅ ਵਿਚਾਰ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਗੁਰਪ੍ਰੀਤ ਸਿੰਘ ਦੇ ਨਾਲ ਸੁਖਦੁਲੀ।